ਆਬਾਦਪੁਰਾ ਇਲਾਕੇ 'ਚ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੁਕਾਬਲੇ 'ਚ ਬਦਨਾਮ ਅਪਰਾਧੀ ਨੂੰ ਵੀ ਗੋਲੀ ਲੱਗੀ ਹੈ। ਪੁਲਿਸ ਨੇ ਇਸ ਕਾਰਵਾਈ ਵਿੱਚ ਮੁਲਜ਼ਮ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਕਤ ਮੁਲਜ਼ਮਾਂ ਖਿਲਾਫ ਹਾਲ ਹੀ ਦੇ ਵਿੱਚ ਢੰਨ ਮੁਹੱਲਾ ਵਿੱਚ ਲੁੱਟ ਖੋਹ ਦਾ ਕੇਸ ਦਰਜ ਕੀਤਾ ਗਿਆ ਸੀ। ਕਮਿਸ਼ਨਰੇਟ ਪੁਲਿਸ ਲੁੱਟ ਦੇ ਮਾਮਲੇ 'ਚ ਫਰਾਰ ਚਿੰਟੂ ਦੀ ਭਾਲ 'ਚ ਛਾਪੇਮਾਰੀ ਕਰ ਰਹੀ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਕਤ ਦੋਸ਼ੀ ਆਬਾਦਪੁਰਾ ਇਲਾਕੇ 'ਚ ਆਉਂਦਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀਆਂ ਹਦਾਇਤਾਂ ਤੇ ਕਾਰਵਾਈ ਕਰਦਿਆਂ CIA staff ਦੀ ਟੀਮ ਨੇ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਜਲਦ ਹੀ ਇਸ ਮਾਮਲੇ ਦੇ ਵਿੱਚ ਵੇਰਵੇ ਜ਼ਾਹਿਰ ਕਰ ਸਕਦੀ ਹੈ। ਦੱਸ ਦਈਏ ਕਿ ਬੀਤੀ ਰਾਤ ਪੁਲਿਸ ਵੱਲੋਂ ਕੀਤੇ ਗਏ ਚਿੰਟੂ ਐਨਕਾਊਂਟਰ ਮਾਮਲੇ ਦੇ ਵਿੱਚ CCTV footage ਵੀ ਸਾਹਮਣੇ ਆਈ ਹੈ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ।
ਆਬਾਦਪੁਰਾ ਇਲਾਕੇ 'ਚ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੁਕਾਬਲੇ 'ਚ ਬਦਨਾਮ ਅਪਰਾਧੀ ਨੂੰ ਵੀ ਗੋਲੀ ਲੱਗੀ ਹੈ। ਪੁਲਿਸ ਨੇ ਇਸ ਕਾਰਵਾਈ ਵਿੱਚ ਮੁਲਜ਼ਮ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਕਤ ਮੁਲਜ਼ਮਾਂ ਖਿਲਾਫ ਹਾਲ ਹੀ ਦੇ ਵਿੱਚ ਢੰਨ ਮੁਹੱਲਾ ਵਿੱਚ ਲੁੱਟ ਖੋਹ ਦਾ ਕੇਸ ਦਰਜ ਕੀਤਾ ਗਿਆ ਸੀ। ਕਮਿਸ਼ਨਰੇਟ ਪੁਲਿਸ ਲੁੱਟ ਦੇ ਮਾਮਲੇ 'ਚ ਫਰਾਰ ਚਿੰਟੂ ਦੀ ਭਾਲ 'ਚ ਛਾਪੇਮਾਰੀ ਕਰ ਰਹੀ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਕਤ ਦੋਸ਼ੀ ਆਬਾਦਪੁਰਾ ਇਲਾਕੇ 'ਚ ਆਉਂਦਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀਆਂ ਹਦਾਇਤਾਂ ਤੇ ਕਾਰਵਾਈ ਕਰਦਿਆਂ CIA staff ਦੀ ਟੀਮ ਨੇ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਜਲਦ ਹੀ ਇਸ ਮਾਮਲੇ ਦੇ ਵਿੱਚ ਵੇਰਵੇ ਜ਼ਾਹਿਰ ਕਰ ਸਕਦੀ ਹੈ। ਦੱਸ ਦਈਏ ਕਿ ਬੀਤੀ ਰਾਤ ਪੁਲਿਸ ਵੱਲੋਂ ਕੀਤੇ ਗਏ ਚਿੰਟੂ ਐਨਕਾਊਂਟਰ ਮਾਮਲੇ ਦੇ ਵਿੱਚ CCTV footage ਵੀ ਸਾਹਮਣੇ ਆਈ ਹੈ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ।
ਆਬਾਦਪੁਰਾ ਇਲਾਕੇ 'ਚ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੁਕਾਬਲੇ 'ਚ ਬਦਨਾਮ ਅਪਰਾਧੀ ਨੂੰ ਵੀ ਗੋਲੀ ਲੱਗੀ ਹੈ। ਪੁਲਿਸ ਨੇ ਇਸ ਕਾਰਵਾਈ ਵਿੱਚ ਮੁਲਜ਼ਮ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਕਤ ਮੁਲਜ਼ਮਾਂ ਖਿਲਾਫ ਹਾਲ ਹੀ ਦੇ ਵਿੱਚ ਢੰਨ ਮੁਹੱਲਾ ਵਿੱਚ ਲੁੱਟ ਖੋਹ ਦਾ ਕੇਸ ਦਰਜ ਕੀਤਾ ਗਿਆ ਸੀ। ਕਮਿਸ਼ਨਰੇਟ ਪੁਲਿਸ ਲੁੱਟ ਦੇ ਮਾਮਲੇ 'ਚ ਫਰਾਰ ਚਿੰਟੂ ਦੀ ਭਾਲ 'ਚ ਛਾਪੇਮਾਰੀ ਕਰ ਰਹੀ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਕਤ ਦੋਸ਼ੀ ਆਬਾਦਪੁਰਾ ਇਲਾਕੇ 'ਚ ਆਉਂਦਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀਆਂ ਹਦਾਇਤਾਂ ਤੇ ਕਾਰਵਾਈ ਕਰਦਿਆਂ CIA staff ਦੀ ਟੀਮ ਨੇ ਬਿੱਟੂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਜਲਦ ਹੀ ਇਸ ਮਾਮਲੇ ਦੇ ਵਿੱਚ ਵੇਰਵੇ ਜ਼ਾਹਿਰ ਕਰ ਸਕਦੀ ਹੈ। ਦੱਸ ਦਈਏ ਕਿ ਬੀਤੀ ਰਾਤ ਪੁਲਿਸ ਵੱਲੋਂ ਕੀਤੇ ਗਏ ਚਿੰਟੂ ਐਨਕਾਊਂਟਰ ਮਾਮਲੇ ਦੇ ਵਿੱਚ CCTV footage ਵੀ ਸਾਹਮਣੇ ਆਈ ਹੈ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ।